ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਿੰਡ ਆਸਾ ਬੁੱਟਰ ਦੇ ਵਿੱਚ ਮੌਜੂਦ ਹਾਂ। ਹੱਥ ਦੇ ਵਿੱਚ ਬਜ਼ੁਰਗ ਬੈਠਦੇ ਨੇ ਤੇ ਬਜ਼ੁਰਗ ਆ ਜਿਹੜੇ ਆ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਪੀੜ੍ਹੇ ਬਣਾਏ ਹੋਏ ਨੇ। ਇਹ ਸਾਰਾ ਸਿਸਟਮ ਆ ਜਿਹੜਾ ਕਿ ਇੱਥੇ ਸੱਥ ਦੇ ਵਿੱਚ ਇਨਵਰਟਰ ਤੱਕ ਲੱਗਾ ਹੋਇਆ। ਹੋਰ ਵੀ ਤਸਵੀਰਾਂ ਦਿਖਾਵਾਂਗੇ ਅਸੀਂ ਤੁਹਾਨੂੰ ਕਿ ਸ਼ੌਂਕ ਦੇ ਨਾਲ ਬਜ਼ੁਰਗ ਇੱਥੇ ਆਉਂਦੇ ਨੇ। ਤਸਵੀਰਾਂ ਦਿਖਾਉਂਦੇ ਆ, ਡਿਸਪੈਂਸਰ ਹੈ ਜਿਹੜਾ ਉਹ ਠੰਡੇ ਪਾਣੀ ਵਾਸਤੇ ਹੈ ਕਿ ਹਰੇਕ ਸਹੂਲਤਾਂ, ਛੱਤ ਵਾਲੇ ਪੱਖੇ, ਪੀੜ੍ਹੇ ਬਣਾਏ ਨੇ, ਆਰਾਮ ਦੇ ਨਾਲ ਪੈਂਦੇ ਨੇ, ਪੀੜ੍ਹਿਆਂ ਦੇ ਉੱਪਰ ਤਾਸ ਦੇ ਨਾਲ ਤਾਸ ਖੇਡਦੇ ਨੇ ਤੇ ਮੰਜੇ ਆ ਜਿਹੜੇ ਸੌਣ ਵਾਸਤੇ ਬਣਾਏ ਨੇ। ਗੱਲਬਾਤ ਕਰਾਂਗੇ ਆਪਾਂ, ਸਭ ਤੋਂ ਪਹਿਲਾਂ ਬਾਹਰੋਂ ਗੱਲਬਾਤ ਕਰਕੇ ਆਉਂਦੇ ਆ ਫਿਰ। ਬਾਪੂ, ਤੁਸੀਂ ਬੈਠੋ ਇੱਥੇ ਜੀ। ਤਾਂ ਬਜ਼ੁਰਗ ਇੱਥੇ ਬੈਠੇ ਨੇ, ਮੌਜੂਦ ਆ, ਉਹਨਾਂ ਤੋਂ ਪੁੱਛਾਂਗੇ ਇਹ ਜਿਹੜੀ ਨਿਵੇਕਲੀ ਹੈ, ਜਿਹੜੀ ਪਹਿਲ ਕਦਮੀ ਹੈ ਜਿਹੜੀ ਕਿਵੇਂ ਕੀਤੀ ਹੈ, ਕਿਵੇਂ ਉਹਨਾਂ ਦੇ ਮਨ ਦੇ ਵਿੱਚ ਆਉਂਦਾ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਠੀਕ ਹੈ ਜੀ, ਬਹੁਤ ਠੀਕ।
ਕਿਵੇਂ ਆ ਚੀਜ਼ਾਂ ਜਿਹੜੀਆਂ ਪੀੜ੍ਹੇ ਤੁਸੀਂ ਇਹ ਪੁਰਾਣਾ ਵਿਰਾਸਤ ਹੈ ਜਿਹੜੀ ਆਪਣੀ ਸੰਭਾਲ ਕੇ ਰੱਖੀ ਤੁਸੀਂ, ਇਹ ਕਿਵੇਂ ਮਨ ਦੇ ਵਿੱਚ ਆਇਆ?
ਇਹ ਸਾਡੇ ਜੀ ਵੱਡ ਵਡੇਰਿਆਂ ਤੋਂ ਲੈ ਕੇ ਨਾ ਪਹਿਲਾਂ ਜਦੋਂ ਆਪਾਂ ਭੋਗ ਪਾਉਣੇ ਆ ਬੰਦੇ ਦਾ, ਬੁੜੀ ਦਾ ਭੋਗ ਪਾਉਣੇ, ਉਦੋਂ ਬਿਸਤਰਾ ਤੇ ਮੰਜਾ ਸਾਡੀ ਇੱਥੇ ਧਰਮਸ਼ਾਲਾ ਦੇ ਕੇ ਜਾਂਦੇ ਸੀ। ਉਹ ਸਾਡੇ ਬਹੁਤ ਜ਼ਿਆਦਾ ਇੱਥੇ ਸਮਾਨ ਪੁਰਾਣਾ ਇਕੱਠਾ ਹੋਇਆ ਬੇਹੱਦ ਹੀ। ਉਸ ਦਾ ਅਸੀਂ ਜਦੋਂ ਪਾਣੀ ਪੂਣੀ ਆਏ ਸੀ, ਉਧਰ ਨੂੰ ਸੇਵਾ ਕਰਤੀ ਸੀ, ਬਿਸਤਰੇ ਉਧਰ ਨੂੰ ਘੱਲਤੇ ਸੀ ਤੇ ਕੁਛ ਮੁੜ ਕੇ ਬਾਕੀ ਅਸੀਂ ਨਾ ਪੁਰਾਣੇ ਰਲਾਮ ਕਰਕੇ ਮੁੜ ਕੇ ਸਾਰਾ ਸਮਾਨ ਫਿਰ ਨਵਾਂ ਦੁਬਾਰੇ ਬਣਾਇਆ, ਨਵੇਂ ਮੰਜੇ ਬਣਾਏ, ਨਵੇਂ ਪੀੜ੍ਹੇ ਬਣਾਏ, ਕੁਰਸੀ 150 100 ਬਣਾਈ। ਕਿਸੇ ਪਾਰਟੀ ਦਾ ਕੋਈ ਵਰਕਰ, ਕੋਈ ਕਿਸੇ ਮਹਿਕਮੇ ਦਾ ਆ ਜੇ ਬੰਦਾ, ਉਦੋਂ ਕੱਢ ਕੇ ਬਾਹਰ ਡਾਹ ਦਿੰਦੇ ਹਾਂ, ਜਦੋਂ ਜਾ ਵੜਦੇ ਉਦੋਂ ਕੱਢ ਕੇ ਅੰਦਰ ਆ ਦਿੰਦੇ ਹਾਂ। ਇਨਵੇਟਰ ਦੀ ਸਹੂਲਤ ਵੀ ਕੀਤੀ ਹੈ ਸਾਡੇ ਲੰਬੜਦਾਰ ਸਾਹਿਬ ਦੇ ਨਾਂ 'ਤੇ, ਇੱਥੇ ਉਹ ਪਾਣੀ ਵਾਲੀ ਵੀ ਦੇ ਕੇ ਗਏ ਫਰਿੱਜ ਤੇ ਬਹੁਤ ਵਧੀਆ ਪੱਖੇ ਲੱਗੇ ਆ। ਬਜ਼ੁਰਗ ਐਸ਼ ਕਰਦੇ ਆਰਾਮ ਨਾਲ ਬਹਿ ਕੇ ਇੱਥੇ ਤਾਸਾਂ ਖੇਡੀ ਜਾਂਦੇ, ਕੋਈ ਪਿਆਰ ਹੋਵੇ। ਪੇਟੀ ਸਾਡੇ ਅੰਦਰ ਲੀੜਿਆਂ ਵਾਸਤੇ, ਬਿਸਤਰਿਆਂ ਵਾਸਤੇ ਵੀ ਰੱਖੀ ਹੈ, ਜੇ ਕੋਈ ਰਾਂਹਦੀ ਪਾਂਦੀ ਆਉਂਦਾ ਉਹਦੇ ਵਾਸਤੇ ਵੀ ਰਾਤ ਕਟਾਉਂਦੇ ਇੱਥੇ।
ਅੱਛਾ, ਰਾਤ ਨੂੰ ਵੀ ਜੇ ਕੋਈ ਆ ਜਾਂਦਾ ਕੋਈ ਰਹਿਣ ਦੇ ਲਈ ਤਾਂ ਤੁਸੀਂ ਮਨਾ ਨਹੀਂ ਕਰਦੇ?
ਨਾ ਜੀ, ਨਾ ਨਾ ਨਾ, ਨਾ, ਸਿਆਲ ਦੇ ਮਹੀਨੇ ਰਾਤ ਕਟਾਉਣੇ ਅੰਦਰ ਬਿਸਤਰਿਆਂ ਦੀ ਪੇਟੀ ਪਈ ਹੈ, ਉਹ ਭਰੀ ਪਈ ਹੈ, ਅਸੀਂ ਸੁਕਾ ਕੇ ਉਹਦੇ ਵਿੱਚ ਦੂਜੀਆਂ ਗੋਲੀਆਂ ਫਲੈਂ ਦੀਆਂ ਪਾ ਕੇ ਸਾਂਭ ਸੰਭਾਲ ਕੇ ਰੱਖੀ ਦੀ ਹੈ।
ਇਹ ਕਿਸੇ ਪਾਰਟੀ ਵੱਲੋਂ ਤੁਹਾਨੂੰ ਫੰਡ ਦਿੱਤਾ ਗਿਆ, ਅਰੇਂਜ ਕੀਤਾ ਗਿਆ ਜਾਂ ਪਿੰਡ ਪੱਧਰ ਤੇ ਕੀਤਾ?
ਨਹੀਂ ਜੀ, ਇਹ ਤਾਂ ਪਿੰਡ ਪੱਧਰ ਤੇ ਕੰਮ ਹੈ, ਪਿੰਡ ਨਗਰ ਦਾ ਨਾ, ਸਾਰੇ ਨਗਰ ਦੀ ਸਹੂਲਤ ਨਾਲ ਹੀ ਕੰਮ ਹੈ ਇਹ ਤਾਂ, ਫੰਡ ਫੁੰਡ ਕਿਸੇ ਪਾਰਟੀ ਨੇ ਦਿੱਤਾ।
ਫਿਰ ਇੱਥੇ ਤਾਸ਼ ਖੇਡਦੇ ਹੋ ਤੁਸੀਂ?
ਕੋਈ ਤਾਸ਼ ਖੇਡੀ ਜਾਏ, ਕੋਈ ਪਿਆ ਰਹੇ, ਕੋਈ ਜਿਵੇਂ ਮਰਜ਼ੀ ਕਰੀ ਜਾਵੇ, ਬਸ ਇੱਥੇ ਤੱਕ ਚੱਲੀ ਜਾਂਦਾ।
ਕਿਸੇ ਰਾਜਨੀਤੀ ਪਾਰਟੀ ਵਾਲੇ ਨੇ ਕੋਈ ਇੰਟਰਫੇਰੈਂਸ ਨਾ ਇੱਥੇ ਕੋਈ ਪਾਰਟੀ?
ਨਾ ਜੀ ਨਾ, ਸਾਡੇ ਅਕਾਲੀ ਬੈਠਾ ਰਹੇ, ਝਾੜੂ ਵਾਲਾ ਬੈਠਾ ਰਹੇ, ਕੋਈ ਬੈਠਾ ਰਹੇ, ਸਾਰਾ ਨਗਰ ਆਸਾ ਬੁੱਟਰ ਦਾ ਨਾ ਇੱਕ ਬਜ਼ੁਰਗਾਂ ਦੀ ਲਾਦ ਹੈ। ਵੱਡੇ ਵੱਡੇ ਦਾ ਨਾਂ ਆਸਾ ਬੁੱਢਾ ਸੀ ਤੇ ਉਹਦੀ ਲਾਦ ਹੈ ਤੇ ਸਾਰੇ ਇੱਕੋ ਹੀ ਬਾਣਾ ਬਾਣਾ ਚੱਲਦਾ, ਇੱਕੋ ਵੋਟਾਂ ਪਾ ਕੇ ਇੱਕ ਉਹੋ ਜਿਹੇ ਉਹੋ ਜਿਹੇ ਫੇਰ ਹੋ ਜਾਂਦੇ।
ਕੋਈ ਵੋਟਾਂ ਵੇਲੇ ਚੱਲਦੀ ਹੈ ਕਿ ਆ ਭਾਈ ਆਹ ਪਾਰਟੀ ਦਾ ਆਹ
ਉਹ ਇੰਨਾ ਨਹੀਂ ਜੀ ਸਾਡੇ ਕਰਦੇ। ਹੁਣ ਇੱਥੇ ਕੋਈ ਲੀਡਰ ਆਏ ਨਾ, ਸਾਰੇ ਬੰਦੇ ਆ ਜਾਂਦੇ ਸਾਰੇ ਟੋਟਲੀ। ਕਈਆਂ ਪਿੰਡਾਂ 'ਤੇ ਆਉਂਦੇ ਨੇ, ਦੂਜੇ ਜਾਂਦੇ ਨੇਗੇ, ਸਾਡੇ ਸਾਰੇ ਆ ਜਾਂਦੇ।
ਡਿਸਪੈਂਸਰ ਵੀ ਫਿਰ ਤੁਸੀਂ ਆਪ ਨਹੀਂ ਲੈ ਕੇ ਆਂਦਾ ਜਿਹੜਾ ਠੰਡੇ ਪਾਣੀ ਵਾਸਤੇ?
ਨਹੀਂ, ਉਹ ਜੀ ਸਾਡੇ ਲੰਬਰਦਾਰ ਗੁਜ਼ਰੇ ਸੀ, ਉਹਨਾਂ ਦੇ ਬੇਟੇ ਰੱਖ ਕੇ ਗਏ।
ਦਾਨ ਕੀਤਾ ਉਹ?
ਹਾਂ, ਦਾਨ ਕੀਤਾ ਉਹਨਾਂ ਨੇ।
ਤਾਂ ਜੇਕਰ ਗੱਲ ਕੀਤੀ ਜਾਵੇ, ਇਹ ਪੁਰਾਣੀਆਂ ਵਿਰਾਸਤ ਵਾਲੀਆਂ ਚੀਜ਼ਾਂ ਇਹ ਖਤਮ ਹੁੰਦੀਆਂ ਜਾ ਰਹੀਆਂ ਨੇ, ਕੀ ਕਾਰਨ ਸਮਝਦੇ ਹੋ ਤੁਸੀਂ?
ਨਹੀਂ ਜੀ, ਸਾਡੇ ਤਾਂ ਅੰਦਰ ਵੇਖ ਲਓ ਬੈਂਚ ਪਿਆ ਵੱਡਾ, ਉਹ ਮੇਰੇ ਖਿਆਲ ਜਦੋਂ ਤਾਂ ਤੀਜੀ ਚੌਥੀ ਵਾਰ ਧਰਮਸ਼ਾਲਾ ਢਾਹ ਕੇ ਪਾ ਲਈ, ਉਹ ਤਾਂ ਪਿਆ ਤੇ ਅੰਦਰ ਸਾਂਭਿਆ ਪਿਆ, ਉਸ ਸਾਂਭ ਕੇ ਰੱਖਿਆ। ਉਹ ਲੰਬੜਦਾਰ ਨੇ ਸਾਨੂੰ ਆਖਿਆ, ਯਾਰ ਇਹਨੂੰ ਮੈਂਬਰਾ ਗਲ ਨਾ ਦਿਓ ਤੇ ਇਹਨੂੰ ਸਾਂਭ ਕੇ ਰੱਖੋ, ਤੇ ਚੱਕ ਕੇ ਅੰਦਰ ਰੱਖਤਾ। ਉਹ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਯਾਦ ਰੱਖੀ ਦੀਆਂ, ਸਾਂਭ ਕੇ ਰੱਖੀਆਂ। ਹਾਂ, ਐਸ ਅੰਦਰ ਬਹੁਤ ਪੁਰਾਣੇ ਐਵੇਂ ਪਏ ਆ ਚੀਜ਼ਾਂ, ਤੇ ਅੰਦਰ ਉਸੇ ਤੱਕ ਰੱਖੀ।
ਕਈ ਪਿੰਡਾਂ ਦੇ ਵਿੱਚ ਇਹ ਜਿਹੜੀਆਂ ਧਰਮਸ਼ਾਲਾ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਬੜੀਆਂ ਟੁੱਟੀਆਂ ਭੱਜੀਆਂ ਦੇਖਣ ਨੂੰ ਆ ਚੀਜ਼ਾਂ ਤਾਂ ਮਿਲਦੀਆਂ ਨਹੀਂ, ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਇੱਥੇ ਜਿਹੜੀ ਤੁਹਾਡੇ ਪਿੰਡ ਦੀ ਜਿਹੜੀ ਪਹਿਲ ਨਵੇਕਲੀ ਕਹਿ ਦਈਏ ਆਪਾਂ ਕਿ ਪਹਿਲਾ ਕਦਮ ਹੈ ਜਿਹੜਾ ਆ, ਪੀੜ੍ਹਿਆਂ ਦੀ ਗੱਲ ਹੋਵੇ ਜਾਂ ਜਿਵੇਂ ਡਿਸਪੈਂਸਰ ਲੱਗਾ ਹੋਇਆ, ਠੰਡੇ ਪਾਣੀ ਦੀ ਗੱਲ ਹੋਵੇ, ਇਨਵਰਟਰ ਦੀ ਗੱਲ ਹੋਵੇ, ਅੱਜ ਇੰਨੀ ਵਧੀਆ ਇਮਾਰਤ ਦੇਖਣ ਨੂੰ ਨਹੀਂ ਮਿਲੀ ਕਿਤੇ ਸਾਨੂੰ।
ਨਹੀਂ ਮਿਲਦੀ, ਨਹੀਂ ਮਿਲਦੀ। ਸਾਡੇ ਉਹਨਾਂ ਇਹ ਛੇਵੇਂ ਪਾਤਸ਼ਾਹੀ ਦੇ ਨਾਲ ਨਿਸ਼ਾਨ ਸਾਹਿਬ ਇੱਥੇ ਲੱਗਿਆ। ਇਹ ਤੇ ਸਾਡੇ ਪਿੰਡ ਦਾ ਨਗਰ ਨਾਲ ਇਹਦੀ ਬਹੁਤ ਸੇਵਾ ਕਰਦਾ ਤੇ ਪੂਜਾ ਪਾਠ ਕਰਦਾ। ਇੱਥੇ ਅਸੀਂ ਗੋਲ ਖਲਾਈ ਵੀ ਹੈ, ਉਹਦੇ ਵਿੱਚੋਂ ਪੈਸਾ ਹੋ ਜਾਂਦਾ ਸਾਲ ਦੇ ਸਾਲ ਇਕੱਠਾ। ਉਹ ਜਿਹੜਾ ਨਾ ਸਾਨੂੰ ਹੁਕਮ ਇਹ ਆ ਵੀ ਇੱਥੇ ਹੀ ਲਾਉਣਾ, ਪਾਸੇ ਨਹੀਂ ਲਾਉਣਾ। ਇੱਥੋਂ ਦਾ ਸਮਾਨ ਥੱਲੇ ਨਹੀਂ ਜਾਣਾ, ਭਾਵੇਂ ਕਿਸੇ ਦੇ ਘਰੇ ਕੋਈ ਵਿਆਹ ਸ਼ਾਦੀ ਹੋਵੇ, ਕੁਛ ਹੋਵੇ, ਇੱਥੋਂ ਦਾ ਸਮਾਨ ਇੱਥੇ ਹੀ ਰਹਿਣਾ, ਥੱਲੇ ਨਹੀਂ ਜਾਂਦਾ ਜਮਾਂ, ਕੋਈ ਜੀ ਨਹੀਂ ਜਾਂਦਾ ਥੱਲੇ। ਫਿਰ ਇੱਥੇ ਬਣਾਈ ਜਾਈਦਾ। ਵਿਹਲੇ ਬੈਠੇ ਹੋ, ਮੰਜੇ ਬੁਣ ਲਏ ਆ, ਪੀੜ੍ਹੇ ਬੁਣ ਲਏ, ਕੁਛ ਬੁਣ ਲਏ, ਕੁਛ ਬੁਣ ਲਏ।
ਆਪ ਹੀ ਬੁਣਦੇ ਹੋ ਫਿਰ ਇਹ ਮੰਜੇ ਵੀ?
ਆਪ ਹੀ, ਆਪ ਹੀ ਬੁਣਦੇ।
ਠੀਕ ਹੈ, ਸਾਰੇ ਪੀੜੇ ਵੀ ਆਪ ਹੀ ਮੰਜੇ।
ਉਦੋਂ 5-5 10-10 ਦਿਨ ਆਖਦੇ ਵੀ ਤਾਸ਼ ਨਹੀਂ ਬਾਈ ਕਿਸੇ ਨੇ ਖੇਡਣੀ, ਤੇ ਉਦੋਂ ਆਪੇ ਬੁਣਦੇ ਆ।
ਕਈ ਫਿਰ ਬਜ਼ੁਰਗ ਐ ਨਹੀਂ ਕਹਿੰਦੇ ਭਈ ਅਸੀਂ ਤਾਂ ਤਾਸ਼ ਖੇਡਣੀ ਹੈ, ਮੰਜਾ ਨਹੀਂ ਬੁਣਦੇ?
ਨਹੀਂ, ਮਨਾ ਨਹੀਂ ਕਰਦੇ। ਜੇ ਕਿਸੇ ਨੇ ਗੋਲੇ ਕਰਨੇ ਗੋਲੇ ਕਰੀ ਜੇ, ਕੋਈ ਦੌਣ ਪਾਉਂਦਾ ਦੌਣ ਪਾਈ ਜੇ, ਐਂ ਜਿਵੇਂ ਕਰੀਏ, ਰਲ ਮਿਲ ਕੇ ਸਾਰੇ ਕਰਦੇ।
ਰਲ ਮਿਲ ਕੇ ਸਾਰੇ।
ਦੱਸਿਆ ਸਾਡੇ 'ਚ ਉਧਰ ਉਹਦੇ ਫੇੜ ਵਾਲੀ ਗੱਲ ਹੈ।
ਪਿਆਰ ਸਭ ਤੋਂ ਵੱਡੀ ਗੱਲ ਚੀਜ਼ ਹੈ
ਬਹੁਤ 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 ਜ਼ਿਆਦਾ, ਬਹੁਤ ਜ਼ਿਆਦਾ। ਹਾਂ, ਨਗਰ ਦਾ ਬਹੁਤ ਪਿਆਰ ਹੈ।
ਜੀ।
ਹਾਂ,
ਕਿੰਨੇ ਕੁ ਬਜ਼ੁਰਗ ਇੱਥੇ ਇਕੱਠੇ ਹੋ ਜਾਂਦੇ?
ਬਜ਼ੁਰਗ ਤਾਂ ਜੋ ਵਿਹਲੀ ਰੁੱਤ ਦੀ ਵਾਹ ਵਾਹ ਬਹੁਤ ਹੋ ਜਾਂਦੇ ਆ, ਜੋ ਕੰਮ ਕਾਰ ਹੁੰਦੇ ਕਈ ਵਾਰੀ ਘੱਟ। ਹੁਣ ਥੋੜ੍ਹਾ ਸਾਡੇ ਪੁਲ 'ਤੇ ਆਰਾਮਦਾਰੀ ਬਾਹਲੀ ਹੈ, ਉੱਥੇ ਥੜੇ ਥੋੜ੍ਹੇ ਬਾਹਲੇ ਬਣ ਗਏ ਨਾ, ਉੱਥੇ ਠੰਡੀ ਹਵਾ ਆਉਂਦੀ ਹੈ।
ਅਸੀਂ ਵੀ ਜਾ ਕੇ ਆਏ ਹਾਂ, ਉੱਥੇ ਵੀ ਬਹੁਤ ਵਧੀਆ ਪਿਆਰ ਨਾਲ ਬੜਾ ਸਤਿਕਾਰ ਕਰਦੇ ਆ।
ਹਾਂ, ਉੱਥੇ ਦਰੀਆਂ ਦੁਰੀਆਂ ਵਿਛਾਈਆਂ ਥੜਿਆਂ 'ਤੇ, ਤੇ ਉੱਥੇ ਉਹਨਾਂ ਉੱਥੇ ਇਕੱਠੇ ਹੋ ਗਏ।
ਹੂੰ ਹੂੰ
ਉਹ ਤੁਹਾਨੂੰ ਤਾਂ ਦੱਸ ਕੇ ਭਰੱਪਾ ਪਿੰਡ ਦਾ, ਜਿੱਥੇ ਬਹਿ ਜਾਣ ਕੋਈ ਸਾਡੇ ਉਹ ਜਿਹੀ ਕੋਈ ਗੱਲ ਹੈ ਨਹੀਂ, ਤੇ ਉੱਥੇ ਬੈਠੇ।
ਹੂੰ ਜੀ।
ਹਾਂ,
ਜੇਕਰ ਗੱਲ ਕੀਤੀ ਜਾਵੇ ਤੁਹਾਡੇ ਗਿੱਦੜਬਾਹਾ, ਚਾਰ ਜਿਮਨੀ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਪਰ ਉਹਨਾਂ ਦੇ ਵਿੱਚੋਂ ਜਿਹੜੀ ਗਿੱਦੜਬਾਹਾ ਸ਼ੀਟ ਤੇ ਚਰਚਾਵਾਂ ਪੂਰੇ ਪੰਜਾਬ ਦੀਆਂ ਨਜ਼ਰਾਂ ਟਿੱਕੀਆਂ ਨੇ, ਨਜ਼ਰਾਂ ਟਿੱਕੀਆਂ ਨੇ, ਹੌਟ ਸ਼ੀਟ ਕਿਉਂ ਬਣ?
95 ਦੇ ਵਿੱਚ ਵੀ ਜੀ ਇੱਥੇ ਇਹੋ ਹੀ ਹਾਲ ਸੀ।
ਹੂੰ
95 ਦੇ ਵਿੱਚ ਨਾ ਬੇਅੰਤ ਉਦੋਂ ਮੁੱਖ ਮੰਤਰੀ ਸੀ ਨਾ, ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਮੰਤਰੀ ਬੈਠਾ ਸੀ।
ਹੂੰ ਹੂੰ
ਉਦੋਂ ਵੀ ਆਹੀ ਹਾਲ ਸੀ ਇੱਥੇ। ਬਾਦਲ ਸਾਹਿਬ ਦਾ ਜ਼ੋਰ ਬਹੁਤ ਸੀ ਇੱਥੇ ਸਾਡੇ ਇਲਾਕੇ 'ਚ, ਤੇ ਬਾਦਲ ਸਾਹਿਬ ਜਿੱਤ ਵੀ ਗਏ ਸੀ। ਉਹ ਹਾਲਾਤ ਹੀ ਹੁਣ ਬਣੇ ਪਏ ਆ। ਤੇ ਹੁਣ ਤਾਂ ਅਜੇ ਕੋਈ ਪਤਾ ਨਹੀਂ ਲੱਗਦਾ ਕਿਹਨੇ ਉੱਠਣਾ, ਕਿਹਨੂੰ ਟਿਕਟ ਮਿਲੂ, ਘਸਮਾਨ ਚ ਅਜੇ ਪਿਆ ਖੜ੍ਹਾ।
ਮੁੱਖ ਮੰਤਰੀ ਦੀ ਦੌੜ ਕਹਿੰਦੇ ਇੱਥੋਂ ਗਿੱਦੜਬਾਹਾ ਸ਼ੀਟ ਤੋਂ ਸ਼ੁਰੂ ਹੁੰਦੀ ਹੈ। ਪ੍ਰਕਾਸ਼ ਸਿੰਘ ਬਾਦਲ ਦੀ ਤੁਸੀਂ ਗੱਲ ਕੀਤੀ ਹੈ, ਅਕਾਲੀ ਦਲ ਦੀ ਗੱਲ ਕੀਤੀ ਹੈ, ਤਾਂ ਅਕਾਲੀ ਦਲ ਦਾ ਮੁੱਢ ਕਹਿੰਦੇ ਇੱਥੋਂ ਵੱਢਿਆ।
ਪਹਿਲੋਂ ਪਹਿਲੇ ਇੱਥੋਂ ਹਰਚਰਨ ਬਰਾੜ ਜਿੱਤਿਆ ਸੀ ਬਾਦਲ ਸਾਹਿਬ ਨੂੰ ਹਰਾ ਕੇ, ਉਹ ਵੀ ਮੁੱਖ ਮੰਤਰੀ ਬਣਿਆ।
ਹੂੰ ਜੀ ਜੀ।
ਫਿਰ ਜਗਮੀਤ ਬਰਾੜ ਵੇਲਾ ਕਿੱਥੇ ਚੜ੍ਹਾਈ ਕਰ ਕਰ ਗਿਆ, ਮਗਰੋਂ ਤਾਂ ਜੋ ਮੁਕੱਦਰ ਹੁੰਦਾ ਉਹ ਵੀ ਇੱਥੋਂ ਹੀ ਗਿਆ। ਸੁਖਬੀਰ ਵੀ ਇੱਥੋਂ ਗਿਆ। ਮਨਪ੍ਰੀਤ ਵੇਲਾ ਦੋ ਤਿੰਨ ਵਾਰੀ ਖਜ਼ਾਨਾ ਮੰਤਰੀ ਬਣਿਆ, ਉਹ ਵੀ ਇੱਥੋਂ ਹੀ ਗਿਆ। ਤੇ ਹੁਣ ਰਾਜਾ ਬਣ ਕੇ ਤੀਜੀ ਵਾਰ ਜਿੱਤਿਆ, ਉਹ ਵੀ ਇੱਥੋਂ ਹੀ ਚੱਲਿਆ।
ਰਾਜਾ ਵੜਿੰਗ ਵੀ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਹੈ ਜੀ। ਤਾਂ ਕਿਵੇਂ ਲੱਗਦਾ ਤੁਹਾਨੂੰ, ਮੁੱਖ ਮੰਤਰੀ ਬਣ ਪਾਊਗਾ? ਗਿੱਦੜਬਾਹਾ ਸ਼ੀਟ ਤੋਂ ਦੋ ਵਾਰੀ ਜਿੱਤੇ ਨੇ, ਡਿੰਪੀ ਢਿੱਲੋਂ ਨੂੰ, ਹਾਂ, ਡਿੰਪੀ ਢਿੱਲੋਂ ਨੂੰ ਹਰਾਇਆ।
ਉਹ ਤਾਂ ਆਉਣ ਜੀ ਪਰਮਾਤਮਾ ਦੇ ਮੱਥੇ ਦੇ ਮੁਕੱਦਰ ਹੈ, ਜਿਹੜੇ ਬੰਦੇ ਦੇ ਮੱਥੇ ਮੁਕੱਦਰ ਲੱਗਿਆ ਉਹਨੂੰ ਮਿਲਦਾ ਹੀ ਮਿਲਦਾ ਕਿ ਨਹੀਂ।
ਨਹੀਂ, ਗਿੱਦੜਬਾਹਾ ਸ਼ੀਟ ਸਭ ਤੋਂ ਵੱਡਾ ਕਹਿੰਦੇ ਮੁਕੱਦਰ ਕੀ ਤਕਦੀਰ ਇੱਥੋਂ ਲਿਖੀ ਜਾਂਦੀ ਹੈ ਗਿੱਦੜਬਾਹਾ ਤੋਂ। ਰਾਜੇ ਵੜਿੰਗ ਦੀ ਗੱਲ ਕਰੋ ਕਿ ਪ੍ਰਧਾਨ ਬਣ ਗਏ ਜੀ, ਦੇਖੋ ਸਭ ਤੋਂ ਛੋਟੀ ਉਮਰ ਦੇ ਪ੍ਰਧਾਨ ਬਣ ਗਏ ਆ। ਪਹਿਲਾਂ ਜੇਕਰ
ਸਭ ਤੋਂ ਛੋਟੀ ਉਮਰ 'ਚ ਪਹਿਲਾਂ MLA ਬਣੇ ਸੀ ਜੀ, ਸਭ ਤੋਂ ਛੋਟੀ ਉਮਰ 'ਚ। ਬਾਦਲ ਸਾਹਿਬ ਨੇ ਆਪ ਆਖਿਆ ਵੀ ਸਾਡੇ ਗਿੱਦੜਬਾਹੇ ਤੋਂ ਸਭ ਤੋਂ ਛੋਟੀ ਉਮਰ ਦੇ ਵਿੱਚ ਜਿੱਤ ਕੇ ਰਾਜਾ ਸਾਹਿਬ ਆਏ ਤੇ ਉਹਨੇ ਉੱਠ ਕੇ ਸਲੂਟ ਕੀਤੀ ਸਾਨੂੰ। ਹਾਂ।
ਕਿਵੇਂ ਦੇਖਦੇ ਹੋ, ਮਨਪ੍ਰੀਤ ਬਾਦਲ ਭਾਜਪਾ 'ਚ ਚਲੇ ਗਏ, ਕਿਵੇਂ ਦਾ ਰਿਹਾ? ਉਹ ਵੀ ਰਾਜ ਕਰਕੇ ਗਏ।
ਚਲੋ ਜੀ, ਉਹ ਫਿਰ ਆਪਦਾ ਹੀ ਗਾਂਹ ਦੀ ਗਾਂਹ ਤੁਰਿਆ ਗਿਆ, ਫਿਰ ਆਪਾਂ ਨੂੰ ਇਸ ਗੱਲ ਦਾ ਕੀ ਪਤਾ ਕਿ
ਅਕਾਲੀ ਦਲ ਦੀ ਰਾਜ ਦੀ ਗੱਲ ਕਰੀਏ ਆਪਾਂ, ਅਕਾਲੀ ਦਲ ਨੇ ਰਾਜ ਕੀਤਾ, ਕਿਵੇਂ ਦਾ ਵਿਕਾਸ ਕੀਤਾ ਗਿੱਦੜਬਾਹਾ ਦੇ ਵਿੱਚ? ਤੁਸੀਂ ਸਿਆਣੇ ਬਜ਼ੁਰਗ ਹੋ, ਲੰਬਾ ਤਜਰਬਾ ਤੁਹਾਡਾ, ਉਮਰ ਦਾ ਆਨੰਦ ਮਾਣਿਆ ਤੁਸੀਂ।
ਇਹ ਉਹ ਨਹੀਂ, ਜਿੰਨਾ ਚਿਰ ਬਾਦਲ ਸਾਹਿਬ ਰਿਹਾ ਨਾ, ਐਵੇਂ ਆਖੇ ਬਾਦਲ ਸਾਹਿਬ ਕਿਸੇ ਨਾਲ ਤੇਰ ਮੇਰ ਨਹੀਂ ਕਰਦੇ, ਸਾਂਝੇ ਕੰਮ ਬਹੁਤ ਜ਼ਿਆਦਾ ਕਰਦੇ। ਸਾਡੇ ਉਸ ਟਾਈਮ ਦੇ ਮੋਘੇ ਲਵਾਏ ਨਾ, ਸਾਡਾ ਪਿੰਡ ਜਸ ਗਾਉਂਦਾ ਪੂਰਾ। ਐਵੇਂ ਹੁਣ ਆਪਾਂ ਮਗਰੋਂ ਆਖੀਏ ਨਾ, ਮੈਨੂੰ ਤਾਂ ਇੱਥੇ ਅੱਗੇ ਆ ਕੇ ਵੋਟ ਦਾ ਤੂੰ ਕਾਂਗਰਸ ਨੂੰ ਪਾਉਣਾ ਤੇ ਬਾਦਲ ਸਾਹਿਬ ਨੂੰ ਸਲਾਉਣਾ ਵਾਲਾ। ਮੈਂ ਕਿਹਾ ਜਿਹੜੇ ਬੰਦੇ ਨੇ ਕੰਮ ਕੀਤੇ ਉਹਨੂੰ ਸਲਾਉਣਾ ਪੈਂਦਾ। ਕੰਮ ਬਹੁਤ ਉਹਨੇ ਕੀਤੇ, ਬਹੁਤ ਜ਼ਿਆਦਾ ਕੰਮ ਕੀਤੇ। ਆਪਣੇ ਸਾਡੇ ਤਾਂ ਮੋਘਿਆਂ ਦੇ ਬਾਹਲਾ ਸੀ, ਮੋਘਿਆਂ ਦੇ ਕੰਮ ਕੀਤੇ ਸਾਡੇ।
ਇਹ ਵੀ ਕਹਿੰਦੇ ਰਹੇ ਆ ਨਾ ਕਿ ਜਿਹੜੀ ਪਾਰਟੀ ਹੈ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੀ ਹੈ, ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਲੋਕਾਂ ਦੇ ਹਿੱਤ ਦੀ, ਆਮ ਪਿੰਡਾਂ ਦੇ ਵਿਕਾਸ ਦੀ ਗੱਲ ਕਰਦੀ।
ਠੀਕ ਹੈ, ਠੀਕ ਹੈ, ਬਸ।
ਤਾਂ ਜੇਕਰ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੇ ਰਾਜ ਕੀਤਾ, ਕਿਹੋ ਜਿਹਾ ਰਿਹਾ ਉਹਨਾਂ ਦਾ ਰਾਜ, ਉਹਨਾਂ ਦੇ ਕੰਮ ਕਿੱਦਾਂ ਦੇ?
ਬਸ ਜੀ, ਐਤਕੀਂ ਵੜਿੰਗ ਸਾਹਿਬ ਆਉਣੇ ਕਰਕੇ ਐਵੇਂ ਤੁਹਾਨੂੰ ਸਾਡੇ ਪਿੰਡਾਂ ਦੇ ਕੰਮ ਬਹੁਤ ਹੋਏ। ਐਸਾ ਇਕੱਲੀ ਧਰਮਥਾਂ ਦੇ ਉੱਤੇ 7 ਲੱਖ ਰੁਪਈਆ ਲਾਇਆ।
ਰਾਜੇ ਵੜਿੰਗ ਲਾਇਆ।
ਹਾਂ, ਕੋਲੇ ਬੈਠੇ ਪੁੱਛ ਲਓ। ਨਾਲੇ ਸਾਡੇ ਤੋਂ ਮੌਕੇ 'ਤੇ ਅਕਾਲੀਆਂ ਸਰਪੰਚ ਸੀ ਇਕਬਾਲ ਸਿੰਘ, ਉਹਨੂੰ ਚੈੱਕ ਦੇ ਗਿਆ। ਉਹਨੇ ਮੁੜ ਕੇ ਕਾਂਗਰਸ ਦੀਆਂ ਸੱਦ ਕੇ ਵੀ ਮੈਂ ਚੈੱਕ ਨਹੀਂ ਲਾਉਂਦਾ, ਤੁਸੀਂ ਆਪ ਲਾਓ ਇੱਥੇ। ਆਪ ਲਾਇਆ। ਸਾਡੇ ਜਸਕਰਨ ਸਿੰਘ ਮੈਂਬਰ ਸੀ, ਉਹਨੇ ਲਾਇਆ ਫਿਰ ਇੱਥੇ।
ਕਿਵੇਂ ਦਾ ਪਿਆਰ ਆ ਲੋਕਾਂ ਦੇ ਵਿੱਚ ਵਿਚਰਦੇ ਆ ਰਾਜਾ ਵੜਿੰਗ?
ਪੂਰੇ ਵਿਚਰਦੇ, ਪੂਰੇ ਦੁੱਖ ਦੇ ਸੁੱਖ ਦੇ ਹਰ ਇੱਕ ਬੰਦੇ ਦੇ ਆਉਂਦੇ ਆ।
ਸ਼੍ਰੋਮਣੀ ਅਕਾਲੀ ਦਲ ਬੈਕਫੁੱਟ।
ਹੁਣ ਤੋਂ ਸਾਡੇ ਰੀਤ ਬਣੀ ਆ, ਪਹਿਲਾਂ ਇੱਥੇ ਸਾਡੇ ਜਿਵੇਂ ਅਕਾਲੀ ਸੀ ਨਾ, ਉਹ ਵੀ ਹਰ ਇੱਕ ਦੇ ਦੁੱਖ ਦੇ ਸੁੱਖ ਦੇ ਆਉਂਦੇ ਸੀ। ਫਿਰ ਉਸੇ ਲਈ ਤੇ ਫਿਰ ਰਾਜਾ ਬਣ ਕੇ ਤੁਰ ਪਿਆ, ਦੁੱਖ ਦੇ ਸੁੱਖ ਦੇ ਹਰ ਇੱਕ ਦੇ ਭੋਗ ਭਾਗ ਤੇ ਹਰ ਇੱਕ ਦੇ ਦੁੱਖ ਦੇ ਸੁੱਖ ਤੇ ਆਉਂਦਾ ਉਹ।
ਜਿਹੋ ਜਿਹਾ ਪਿਆਰ ਗਿੱਦੜਬਾਹਾ ਦੇ ਲੀਡਰ ਪਿੰਡਾਂ ਦੇ ਲੋਕਾਂ ਦੀ ਗੱਲ ਹੋਵੇ, ਗਿੱਦੜਬਾਹਾ ਦੇ ਲੋਕਾਂ ਦੀ ਗੱਲ ਹੋਵੇ ਕਰਦੇ ਆ, ਪਰ ਅਜਿਹਾ ਅਜਿਹਾ ਪਿਆਰ ਆ ਜਿਹੜਾ ਹੋਰ ਲੀਡਰ ਨਹੀਂ ਕਰਦੇ ਹਲਕਿਆਂ ਦੇ।
ਨਹੀਂ ਕਰਦੇ, ਨਹੀਂ ਕਰਦੇ। ਸਾਡੇ ਹਾਕੂ ਵਾਲੇ ਤੋਂ ਸਰਪੰਚ ਆਉਂਦਾ, ਸਾਡੇ ਮੁੰਡੇ ਦੀ ਉਹਦੇ ਨਾਲ ਦੋਸਤੀ ਹੈ, ਤੇ ਉਹ ਆਂਹਦਾ ਗੁਰੂ ਮੇਰੇ ਤੁਹਾਡੇ ਵਿਆਹਾਂ 'ਤੇ ਲੀਡਰ ਆ ਜਾਂਦੇ ਆ। ਮੇਰੀ ਪੋਤਰੀ ਦਾ ਸ਼ਾਦੀ ਸੀ ਤੇ ਰਾਜਾ ਬਣ ਕੇ 3-4 ਘੰਟੇ ਰਿਹਾ। ਜਦੋਂ ਕਾਰਡ ਦੇਣ ਗਿਆ ਵੀ ਉਹ ਆਊਗਾ ਰਾਜਾ ਬਣ ਕੇ, ਯਾਰ ਲੀਡਰ ਕਿਵੇਂ ਆ ਵਿਆਹ 'ਤੇ ਆ ਜਾਣਗੇ, ਉਹਦਾ ਆਊਗਾ। ਉਹਦਾ ਫਿਰ ਮੈਂ ਹੁਣ ਉਹ ਭਾਵੇਂ ਮੈਥੋਂ ਨਾ ਵਿਆਹ 'ਤੇ ਆ ਜਾਂਦਾ, ਹੁਣ ਮੈਂ ਲਾਜ਼ਮੀ ਵਿਆਹ 'ਤੇ ਆਊਂਗਾ। ਤੇ ਆਇਆ ਤੇ ਉਹ ਫਿਰ ਮੇਜ਼ 'ਤੇ ਬੈਠਾ ਰਿਹਾ ਕੋਲੇ 4 ਘੰਟੇ ਰਾਜਾ ਬਣ ਕੇ ਬੈਠਾ। ਹੋਰ ਦੱਸਦੇ ਵੀ ਹੋਰ ਨਹੀਂ ਜਾ ਕੇ ਵਿਚਰਦੇ ਕਿਤੇ ਲੀਡਰ।
ਜੀ, ਤਾਂ ਇਹ
ਉਹ ਆਪ ਵਿਚਾਰਾ ਸੀ, ਆਂਹਦਾ ਸੀ ਯਾਰ ਇੰਨੇ ਨੇ ਮਗਰ ਖਰਚੇ ਕਰਦੇ ਸਾਡੇ ਕੋਈ ਢੂਈ ਮਾਤਾ ਆਉਂਦਾ ਨਹੀਂ ਕਦੇ।
ਪਰ ਇਹ ਵੀ ਗੱਲ ਕਹੀ ਜਾਂਦੀ ਹੈ, ਅਸੀਂ ਪਿੰਡਾਂ ਦੇ ਵਿੱਚ ਕਵਰਿੰਗ ਕੀਤੀ, ਸੱਥਾਂ ਦੇ ਵਿੱਚ ਗਏ ਆ, ਗਿੱਦੜਬਾਹਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਤਾਂ ਇੱਥੋਂ ਤੱਕ ਕਹਿ ਦਿੰਦੇ ਆ ਲੋਕ ਕਿ ਰਾਜਾ ਵੜਿੰਗ ਹੋ ਗਿਆ, ਡਿੰਪੀ ਢਿੱਲੋਂ ਹੋ ਗਿਆ, ਜੇਕਰ ਗੱਡੀ ਤੇ ਚੱਲਦੇ ਜਾਂਦੇ ਆ ਤਾਂ ਲੋਕ ਨਜ਼ਰ ਆ ਗਏ, ਰੁਕ ਕੇ ਜੱਫੀ ਪਾਉਣ।
ਰੁਕ ਜਾਂਦੇ, ਰੁਕ ਜਾਂਦੇ ਵਾਕਿਆ। ਹੁਣ ਜਿਵੇਂ ਉੱਥੇ ਬੈਠੇ ਨਾ, ਉੱਥੇ ਬੋਹੜ ਦੀ ਛਾਵੇਂ ਬੈਠੇ ਆ, ਰੁਕ ਕੇ ਲਾਜ਼ਮੀ ਖੜ੍ਹ ਕੇ ਜਾਣਾ ਉਹਨਾਂ ਨੂੰ, ਦੁੱਖ ਸੁੱਖ ਪੁੱਛ ਕੇ ਹਰ ਇੱਕ ਜਾਣਾ।
ਇਹ ਗੱਲ।
ਇਸੇ ਕਰਕੇ ਕਹਿੰਦੇ ਡਿੰਪੀ ਢਿੱਲੋਂ ਤੇ ਰਾਜੇ ਵੜਿੰਗ ਦੀ ਟੱਕਰ, ਦੋਨਾਂ ਦਾ ਪਿਆਰ ਲੋਕਾਂ ਦੇ ਨਾਲ ਬਰਾਬਰ।
ਨਹੀਂ, ਸਹੀ ਹੈ ਜੀ, ਸਹੀ ਹੈ, ਐਵੇਂ ਆਖੀਏ ਸਹੀ ਹੈ ਹਰ ਇੱਕ।
ਇਸ ਵਾਰ ਲੋਕ ਇਹ ਵੀ ਗੱਲ ਕਹਿ ਰਹੇ ਕਿ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੀ ਲੋੜ ਨਹੀਂ ਸੀ, ਲੋਕਾਂ ਨੇ ਉਹੀ ਜਿਤਾ ਦੇਣਾ ਸੀ, ਅਕਾਲੀ ਦਲ 'ਚ ਹੀ ਖੜੇ ਰਹਿੰਦੇ, ਕਿਉਂਕਿ ਲੋਕਾਂ ਨੇ ਤਰਸ ਦੇ ਆਧਾਰ ਤੇ ਵੋਟਾਂ ਪਾ ਦੇਣੀਆਂ।
ਹੁਣ ਉਹਨੇ ਜੀ ਹੁਣ ਭੰਬਲ ਭੁੱਸੇ ਪਏ ਖੜੇ, ਹੁਣ ਜਿਹੜੇ ਝਾੜੂ ਵਾਲੇ ਆ, ਕੋਈ ਸਮਝੋ ਬਾਹਰ ਆ, ਉਹ ਅਗਲੇ ਆਂਹਦੇ ਵੀ ਜਿਹੜਾ ਸਾਡੇ ਇੰਨੇ ਚਿਰ ਦਾ ਵਿਕਾਰ ਕੀਤਾ ਸਾਡਾ ਖੇਜ ਬੰਦੇ ਕਿ ਨਹੀਂ।
ਕਿਵੇਂ ਉਹਨਾਂ ਦਾ ਗੁੱਸਾ ਜਾਇਜ਼ ਮੰਨਦੇ ਹੋ ਜੀ? ਝਾੜੂ ਵਾਲੇ
ਅਕਸਰ ਹੁੰਦਾ ਹੀ ਹੈ ਨਾ ਹੈ ਇਹ।
ਪਾਰਟੀ ਦੇ ਲਈ ਕੰਮ ਕੀਤਾ।
ਹਾਂ, ਹੁਣ ਤੈਨੂੰ ਵੀ ਪਤਾ, ਅਗਲਾ ਆਂਹਦਾ ਪਾਸੋਂ ਲਿਆ ਕੇ ਲਾਤਾ, ਹੁੰਦਾ ਹੀ ਹੈ ਅਕਸਰ।
ਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਠੀਕ ਠਾਕ ਹੈ ਜੀ।
ਫਿਰ ਸੱਥ ਚ ਆ ਜਾਂਦੇ ਹੋ ਇੱਥੇ ਹੈ?
ਹਾਂਜੀ।
ਤਾਸ਼ ਖੇਡਦੇ ਹੋ?
ਨਾ ਜੀ, ਅਸੀਂ ਨਹੀਂ ਤਾਸ਼ ਖੇਡੀ ਕਿਤੇ, ਉਹ ਗੱਲਾਂ ਬਾਤਾਂ ਚੱਲਦੀਆਂ ਸਾਡੀ।
ਫਿਰ ਗੱਲਾਂ ਬਾਤਾਂ ਕਿਵੇਂ, ਸਿਆਸਤ ਦੀ ਗੱਲਬਾਤ ਚੱਲਦੀ ਹੈ ਜਾਂ
ਬਸ ਆ ਗੱਲਬਾਤ ਕੋਈ ਕੰਮ ਧੰਦੇ ਦੀ ਜਾਂ ਕੋਈ ਉਸ ਕਰਦੇ ਆ ਕੋਈ ਆ ਵੀ।
ਕੀ ਕੰਮ ਕਾਰ ਕਰਦੇ ਹੋ?
ਕੰਮ ਅਸੀਂ ਕਰਦੇ ਆ ਮਿਸਤਰੀ ਦਾ।
ਮਿਸਤਰੀ ਦਾ।
ਹਾਂਜੀ।
ਕਿਵੇਂ ਦਿਹਾੜੀ ਦੂੜੀ ਦਾ?
ਦਿਹਾੜੀ ਬਸ ਜਿਹੜੀ ਚੱਲਦੀ ਆ ਉਹੀ ਦੇਈ ਜਾਂਦੇ, ਜਿਹੜੀ 600 ਚੱਲ ਗਈ, 550 ਚੱਲ ਗਈ, 600 ਉਹੀ ਚੱਲਦੀ।
ਗੁਜ਼ਾਰਾ ਕਿਵੇਂ ਹੋ ਜਾਂਦਾ? ਠੀਕ ਹੈ, ਟਾਈਮ ਪਾਸ।
ਟਾਈਮ ਪਾਸ ਹੈ, ਮਹਿੰਗਾਈ ਵਾਲੀ ਹੈ।
ਸਰਕਾਰਾਂ ਆਈਆਂ ਸਮੇਂ-ਸਮੇਂ ਦੀਆਂ, ਕਿਵੇਂ ਦਾ ਰਿਹਾ?
ਸਰਕਾਰਾਂ ਸਾਡੀਆਂ ਕੋਈ ਨਹੀਂ ਸੁਣਦੀ ਗੱਲਬਾਤ, ਜੇ ਸੁਣਦੀਆਂ ਹੋਣ ਤਾਂ ਫੇਰ ਘਾਟੇ ਕਾਹਦੇ ਆ।
ਕਿਉਂ ਨਹੀਂ ਸੁਣਦੀ?
ਕੀ ਪਤਾ ਕਿਉਂ ਨਹੀਂ ਸੁਣਦੇ, ਗਰੀਬ ਗੁਰਬੇ ਹੈਂ।
ਵੋਟਾਂ ਤਾਂ ਤੁਸੀਂ ਪਾਉਂਦੇ ਹੋ। ਵੋਟਾਂ ਦਾ ਤੁਸੀਂ ਪਾਉਂਦੇ ਹੋ।
ਵੋਟਾਂ ਦਾ ਪਾਉਣੇ, ਵੋਟਾਂ ਪਾਈਆਂ ਦਾ ਮੁੱਲ ਨਹੀਂ ਮੁੜਦਾ ਕੋਈ ਸਾਨੂੰ।
ਅੱਛਾ, ਮੁੱਲ ਨਹੀਂ ਮੁੜਦਾ।
ਹਾਂ ਹਾਂ, ਕੋਈ ਕੰਮ ਕਰਦੇ ਆ ਜਾਂ ਪਰ ਅਸੀਂ ਕੋਈ ਕੰਮ ਦਿਨ ਲੈਂਦੇ ਹਾਂ ਉਹਨਾਂ ਤੋਂ, ਕੋਈ ਸਾਡਾ ਕੰਮ ਨਹੀਂ ਕਰਦਾ ਕੋਈ।
ਕਿਵੇਂ ਬੱਚੇ ਨੌਕਰੀ ਤੇ ਲੱਗੇ?
ਕੋਈ ਨੌਕਰੀ 'ਤੇ ਨਹੀਂ, ਵਿਚਾਰੇ ਟਾਈਮ ਪਾਸ ਕਰਦੇ, ਦਿਹਾੜੀ ਦੱਪਾ ਕਰਦੇ।
ਮਾਨ ਸਰਕਾਰ ਕਹਿੰਦੇ ਨੌਕਰੀਆਂ ਬੜੀਆਂ ਦੇ ਦਿੱਤੀਆਂ,
ਕੋਈ ਨੌਕਰੀ ਨਹੀਂ, ਸਾਰਾ ਕੋਈ ਕਿਸੇ ਨੂੰ ਨੌਕਰੀ ਨਹੀਂ ਅਜੇ ਮਿਲੀ ਗੀ।
45,000 ਨੌਕਰੀਆਂ ਦੇ ਦਿੱਤੀਆਂ, ਫਲੈਕਸ ਬੋਰਡ ਲਾਤੇ।
ਠੀਕ ਹੈ।
ਕਹਿੰਦੇ ਅਸੀਂ ਨੌਕਰੀਆਂ ਤੇ 45,000 ਬੱਚਾ ਲਾਤਾ, ਤੁਸੀਂ ਕਹਿੰਦੇ ਲੱਗਿਆ ਕੋਈ ਨਹੀਂ।
ਸਾਡੇ ਮੁੰਡੇ ਨਹੀਂ ਲੱਗੇ ਜੀ, ਸਾਡੇ ਤਾਂ ਮੁੰਡੇ ਇੰਨਾ ਵੀ ਚਲਾ ਲੱਕੜ ਲੁੱਕੜ ਦਾ ਚਲਾ ਕਰਦੇ ਆ, ਜੋੜੀਆਂ ਜਾੜੀਆਂ ਲਾਉਂਦੇ ਆ, ਬਸ ਦਿਹਾੜੀ ਦੱਪਾ ਵਿਚਾਰੇ ਕਰਦੇ, ਟਾਈਮ ਪਾਸ ਕਰਦੇ ਆ, ਅਤੇ ਉਨੀ ਦਿਹਾੜੀ ਨਾਲ ਕੀ ਬਣਦਾ ਘਰਾਂ ਦੇ ਵਿੱਚ।
ਕਿਵੇਂ ਆਸ ਹੁੰਦੀ ਹੈ ਲੀਡਰਾਂ ਨੂੰ ਵੋਟਾਂ ਪਾਉਂਦੇ ਹੋ ਵੀ ਕੰਮ ਕਰਨਗੇ ਸਾਡੇ?
ਅਸੀਂ ਤਾਂ ਆਨੇ ਵੀ ਚੱਲ ਵੋਟਾਂ ਪਾ ਦਈਏ ਅਤੇ ਸਾਡਾ ਕੋਈ ਮਸਲਾ ਹੱਲ ਨਹੀਂ ਕੋਈ ਹੁੰਦਾ ਗਾ ਕੋਈ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 60-65 ਸਾਲ ਦੀ ਉਮਰ ਹੋ ਗਈ।
60-65 ਸਾਲ ਦੀ ਉਮਰ ਹੋ ਗਈ।
ਹਾਂ,
ਐਦੂ ਪਹਿਲਾਂ ਲੀਡਰ ਬਣਾਏ ਤੁਸੀਂ, ਵੋਟਾਂ ਪਾਈਆਂ,
ਪਾ ਕੇ ਬਣਾਉਣੇ ਲੀਡਰ ਅਸੀਂ ਸਾਰੇ, ਜਿੰਨੇ ਆ ਕੋਈ ਲੀਡਰ ਬਣੇ ਆ ਜਾਂ ਖੜ੍ਹੇ ਹੁੰਦੇ ਆ ਜਾਂ ਜਿਤਾਉਂਦੇ ਆ, ਸਾਡਾ ਕੋਈ ਮਸਲਾ ਹੱਲ ਨਹੀਂ ਕਰਦਾ ਕੋਈ।
ਅਕਾਲੀ ਦਲ ਨੂੰ ਵੀ ਜਿਤਾਇਆ ਤੁਸੀਂ, ਕਾਂਗਰਸ ਕਾਂਗਰਸ ਦਾ ਰਾਜ ਵਧੀਆ ਰਿਹਾ ਜਾਂ ਕਾਂਗਰਸ ਦਾ ਰਾਜ ਵਧੀਆ ਰਿਹਾ ਜਾਂ ਅਕਾਲੀ ਦਲ ਦਾ?
ਸਾਰਿਆਂ ਨੂੰ ਜਿਤਾਇਆ, ਕੋਈ ਨਹੀਂ ਛੱਡਿਆ ਜੀ, ਸਾਰਿਆਂ ਨੂੰ। ਹਾਂ, ਹੁਣ ਇੱਦੋਂ ਪਹਿਲਾਂ ਤਾਂ ਕਾਂਗਰਸ ਦਾ ਨਾਂ ਦਾ ਐਵੇਂ ਕਹਿ ਦਈਏ, ਕੰਮ ਧੰਦਾ ਉਹਨਾਂ ਨੇ ਵਿਚਾਰਿਆਂ ਨੇ ਪਿੰਡ ਦਾ ਬਹੁਤ ਵਧੀਆ ਕੀਤਾ, ਐਵੇਂ ਨਿੰਦਿਆ ਨਹੀਂ ਜਾਂਦਾ ਬਹੁਤ। ਜਿੰਨਾ ਆਹ ਪਿੰਡ ਦੇ ਵਿੱਚ ਜਿੰਨੀਆਂ ਕੋਈ ਸੜਕਾਂ ਬਣਾ ਲਈਆਂ, ਸਕੂਲ ਬਣਾ ਤੇ ਜਾਂ ਕੋਈ ਸੜਕਾਂ ਆਪਣੇ ਧਰਮਸ਼ਾਲਾ ਬਣਾ ਤੀਆਂ, ਪਿੰਡਾਂ 'ਚ ਅੱਡੇ ਬਣਾ ਤੇ, ਗਲੀਆਂ ਪੱਕੀਆਂ ਕਰਤੀਆਂ।
ਕੀ ਕੰਮ ਕੀਤਾ?
ਸਾਡਾ ਇਹਨਾਂ ਦਾ ਵੀ ਬਹੁਤ ਧੰਨਵਾਦ ਉਹਨਾਂ ਦੇ, ਸਾਰੇ ਗਲੀਆਂ ਬਹੁਤ।
ਉਹ ਇੱਕ ਪਾਸੇ ਤੂੰ ਕਹਿੰਦਾ ਬਹੁਤ ਵਧੀਆ ਕੰਮ ਕੀਤੇ, ਦੂਜੇ ਪਾਸੇ ਕਹਿੰਦਾ ਸਾਡੇ
ਔਰ ਜਿਵੇਂ ਚਲੋ ਪਿੰਡ ਦਾ ਕੰਮ ਹੋ ਗਿਆ, ਜਿਵੇਂ ਕੋਈ ਗਰੀਬ ਗੁਰਬਾ ਨਾ ਉਹਨਾਂ ਦਾ ਕੋਈ ਵਿਹਾਰ ਕੋਈ ਕੰਮ ਕਾਰ ਨਹੀਂ ਚੱਲਦਾ ਸਵਾਰ ਕੇ, ਉਨੀ ਕੋਈ ਦਿਹਾੜੀ ਦੂੜੀ ਨਹੀਂ ਮਿਲਦੀ ਸਾਨੂੰ ਕੋਈ।
ਦਿਹਾੜੀ ਨਹੀਂ ਮਿਲਦੀ।
ਹਾਂ, ਆਹ ਨਰੇਗੇ ਦਾ ਕੰਮ ਵੀ ਸਾਡਾ ਠੱਪ ਹੋ ਜਾਂਦਾ, ਚੱਲ ਵੀ ਨਰੇਗੇ 'ਚ ਦਿਹਾੜੀ ਲਾ ਲਈਏ।
ਨਰੇਗਾ ਤਾਂ 100 ਦਿਨ ਦਾ ਰੁਜ਼ਗਾਰ ਮਿਲਦਾ ਇੱਕ
ਮਿਲਦਾ ਤਾਂ ਸਾਨੂੰ ਕੰਮ, ਹੁਣ 2-3 ਮਹੀਨੇ ਹੋ ਗਏ ਨਹੀਂ ਕੰਮ ਚੱਲਿਆ ਗਾ।
ਕਿਵੇਂ ਤੁਹਾਡੀ ਗਿੱਦੜਬਾਹਾ ਸ਼ੀਟ ਹੌਟ ਸ਼ੀਟ ਬਣਦੀ ਹੈ, ਡਿੰਪੀ ਢਿੱਲੋਂ ਤੇ ਰਾਜੇ ਵੜਿੰਗ ਦੇ ਵਿੱਚ ਮੈਚ ਫਸ ਜਾਂਦਾ ਹੁੰਦਾ, ਐਤਕੀਂ ਕਿਵੇਂ ਆ?
ਹੁਣ ਵੇਖੋ, ਇਹ ਹੁਣ ਦੋ ਤਰ੍ਹਾਂ ਹੈਗੀਆਂ ਇਕੱਠੀਆਂ ਜੁੜੀਆਂ, ਵੇਖੋ ਹੁਣ ਕੀ ਬਣਦਾ ਇਹਨਾਂ ਦਾ।
ਆਮ ਆਦਮੀ ਪਾਰਟੀ ਨੇ ਕੰਮ ਕੀਤੇ?
ਹਜੇ ਤਾਂ ਕੋਈ ਮੈਨੂੰ ਤਾਂ ਦੀਦੀ ਨਹੀਂ ਕੋਈ ਕਰੀ ਜਾਂਦੇ, ਜਿੰਨਾ ਕੁ ਹੁੰਦਾ ਉਹਨਾਂ ਕਰਦੇ, ਉਹ ਕਰਦੇ ਉਹਨਾਂ ਕੁ ਕਰਦੇ ਹਜੇ ਇੰਨਾ ਵੀ ਆ ਲਾਈਟ ਲੂਟ ਸਾਡੀ ਮੁਫਤ ਚੱਲਦੀ ਹੈ ਹਜੇ।
ਨਾਲੇ ਕਹਿੰਦਾ ਦਿਖਦੇ ਨੇ, ਨਾਲੇ ਕਹਿੰਦਾ ਕਰੀ ਜਾਂਦੇ। ਮੁਫਤ ਚੱਲਦੀ ਹੈ?
ਹਾਂਜੀ।
ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ?
ਹਾਂ, ਜ਼ੀਰੋ ਆਉਂਦੇ।
ਇਹ ਚੰਗਾ ਕੀਤਾ ਭਗਵੰਤ ਮਾਨ?
ਠੀਕ ਹੈ ਜੀ, ਠੀਕ ਹੈ।
ਠੀਕ ਕੀਤਾ।
ਹਾਂ ਜੀ, ਇੰਨਾ ਵੀ ਬਿੱਲ ਸਾਡਾ ਬਹੁਤ ਸੀਗਾ ਵੈਸੇ ਬਿੱਲ ਤੋਂ
ਕਿਵੇਂ ਡਿੰਪੀ ਢਿੱਲੋਂ ਨੂੰ ਪਾ ਦੋਗੇ ਵੋਟਾਂ ਫਿਰ? ਆਮ ਆਦਮੀ ਪਾਰਟੀ 'ਚ ਜਾ ਵੜਿਆ।
ਹਾਂ, ਪਾ ਦਿਆਂਗੇ ਵੋਟਾਂ, ਪਾਵਾਂਗੇ ਜੇ ਸਾਡੇ ਕੰਮ ਧੰਦੇ ਕੰਮ ਕਰਨਗੇ ਅਸੀਂ ਵੋਟਾਂ ਪਾਵਾਂਗੇ।
ਬਿਜਲੀ ਦੇ ਬਿੱਲ ਕੰਮ ਕਰਤਾ ਦਿੱਤਾ, ਹੁਣ ਬਿਜਲੀ ਦੇ ਬਿੱਲ ਜ਼ੀਰੋ ਆ ਗਏ।
ਹਾਂ ਹਾਂ ਬਈ ਕੰਮ ਕਰਨਗੇ ਤਾਂ ਆਪਾਂ ਉਹ ਤੋਂ ਬਾਅਦ ਵੀ ਕਰਾਂਗੇ ਕੰਮ, ਪਾਵਾਂਗੇ ਵੋਟਾਂ ਉਹਨਾਂ ਨੂੰ।
ਰਾਜਾ ਵੜਿੰਗ ਕਹਿੰਦਾ ਮੈਨੂੰ ਵੀ ਪਾਉਣਗੇ ਲੋਕ ਵੋਟਾਂ, ਉਹਨੂੰ ਵੀ ਪਾ ਦੋਗੇ?
ਅਸੀਂ ਤਾਂ ਅੱਗੇ ਪਾਉਂਦੇ ਰਹੇ, ਜੇ ਹੁਣ ਜੇ ਵੰਡ ਕੇ ਵੀ ਪਾ ਦਈਏ ਫਿਰ ਵੀ ਪਾਵਾਂਗੇ ਇੱਕ ਅੱਧੀ ਵੋਟ ਤਾਂ।
ਵੰਡ ਕੇ ਪਾਉਂਗੇ ਹੁਣ?
ਹਾਂਜੀ, ਪਾਵਾਂਗੇ।
ਤੇ ਕੰਮ ਤਾਂ ਨਾਲੇ ਕਹਿੰਦੇ ਉਹਨਾਂ ਨੇ ਕਰਤੇ ਆਮ ਆਦਮੀ ਵਾਲੇ।
ਉਹ ਕੀਤਾ ਤਾਂ ਹੁਣ ਆਹ ਇੱਕ ਕੰਮ ਹੈ, ਬਿਜਲੀ ਦਾ ਕੰਮ ਹੈ।
ਗੁੱਸੇ ਹੋ ਜੂ ਭਗਵੰਤ ਮਾਨ? ਭਗਵੰਤ ਮਾਨ ਗੁੱਸੇ ਹੋ ਜੂਗਾ ਫਿਰ?
ਨਹੀਂ ਹੁੰਦਾ ਜੀ ਗੁੱਸੇ।
ਵੰਡ ਕੇ ਪਾਤੀਆਂ ਕਹੂਗਾ।
ਉਹ ਨਹੀਂ ਨਹੀਂ, ਐ ਨਹੀਂ, ਫਿਰ ਉਹ ਸਾਂਝਾ ਬੰਦਾ ਪਿੰਡ ਦਾ ਫਿਰ ਮੈਂ ਹਰੇਕ ਚੱਲ ਇੱਕ ਨੂੰ, ਚੱਲ ਇੱਕ ਨੂੰ ਪਾ ਦਿਆਂਗੇ, ਇੱਕ ਨੂੰ ਪਾ ਦਿਆਂਗੇ, ਚੱਲ ਠੀਕ ਹੈ ਜੀ, ਠੀਕ ਹੈ।
ਇੱਕ ਨੂੰ ਹੀ ਪਾ ਦਿਓ ਜੇ ਫਿਰ ਉਹ ਕੰਮ ਤਾਂ ਕਰਾ ਦੂ ਤੁਹਾਡੇ। ਠੀਕ ਹੈ। ਭਾਜਪਾ ਦਾ ਕਿਵੇਂ ਆ? ਮਨਪ੍ਰੀਤ ਬਾਦਲ ਦਾ ਰਾਜ ਕਿਵੇਂ ਰਿਹਾ?
ਮਨਪ੍ਰੀਤ ਦਾ ਜੱਟਾਂ ਜ਼ਿਮੀਂਦਾਰਾਂ ਦਾ ਤਾਂ ਵੈਸੇ ਪਹਿਲਾਂ ਬਹੁਤ ਵਧੀਆ ਧੰਦੇ ਕੀਤੇ ਐ, ਐਵੇਂ ਅੱਜ ਉਹਨੂੰ ਨਿੰਦੀ ਜਾਣ। ਬਿਜਲੀ ਲਾ ਤੀ ਉਹਨਾਂ ਨੇ ਪਿੰਡਾਂ ਦੇ ਵਿੱਚ, ਆਪਣੇ ਵਾਹਣਾਂ 'ਚ ਖੰਭੇ ਲਾ ਤੇ ਉੱਤੇ ਮੀਟਰ ਆ ਟਰਾਂਸਫਾਰਮ ਲਾ ਤੇ, ਹੋਰ ਇਹ ਤੋਂ ਕੀ ਕਰ ਦੇਣ ਬਾਈ।
ਅਕਾਲੀ ਦਲ ਨੇ ਫਿਰ ਕਿਸਾਨ ਕਹਿੰਦੇ ਆ ਸਾਡੇ ਵਾਸਤੇ ਕੀਤਾ ਹੀ ਕੁਛ।
ਹਾਂ, ਉਹ ਕੀਤਾ ਕਿਉਂ ਨਹੀਂ, ਸਾਰਾ ਕੁਛ ਕੀਤਾ ਹੁੰਦਾ ਹੈ।
ਸਾਰਾ ਕੁਝ ਕੀਤਾ ਹੁੰਦਾ।
ਹਾਂ ਹਾਂ ਹਾਂ।
ਅੱਛਾ, ਗਰੀਬਾਂ ਵਾਸਤੇ ਕੁਛ ਕੀਤਾ?
ਪਹਿਲਾਂ ਜਦੋਂ ਬਾਦਲ ਦੇ ਵੇਲੇ ਤਾਂ ਐਵੇਂ ਲੋਕੀ ਆਖੀ ਜਾਣ ਭਲਾ ਵੀ ਬਾਦਲ ਨੇ ਕੀਤਾ ਕਿ ਨਹੀਂ, ਪਹਿਲਾਂ ਸੁਧਾਰ ਤਾਂ ਬਾਦਲ ਨੇ ਕੀਤਾ ਮੁੱਢ ਤੋਂ ਲੈ ਕੇ ਗਰੀਬਾਂ ਦਾ, ਜੱਟਾਂ ਦਾ। ਉਦੋਂ ਕਣਕ ਵੀ ਆਉਂਦੀ ਸੀਗੀ ਸਾਡੀ, ਸਾਰਾ ਕੁਛ, ਉਦੋਂ ਪੈਨਸ਼ਨ ਵੀ ਆਉਂਦੀ ਸੀ। ਅੱਗੇ 250 ਸੀ, ਹੁਣ ਤਾਂ 500, 250 ਤੋਂ ਹੁਣ ਤਾਂ 1500 ਪੈਨਸ਼ਨ ਹੁੰਦੀ ਹੈ, ਆਉਂਦੀ ਹੈ ਸਾਡੀ ਹੁਣ।
1500 ਆਉਂਦੀ ਹੈ।
ਹਾਂਜੀ।
ਆਮ ਆਦਮੀ ਪਾਰਟੀ ਨੇ ਕਿਹਾ ਸੀ 2500 ਕਰ ਦੂੰ।
ਉਹ ਕੀਤਾ ਕਿਸੇ ਨੇ ਨਾ ਤਾਂ ਉਦੋਂ ਕਾਂਗਰਸ ਵਾਲੇ ਵੀ ਸਾਨੂੰ ਆਖਦੇ ਸੀ 2500 ਕਰਾਂਗੇ, ਉਦੋਂ ਨਾ ਉਹਨਾਂ ਨੇ ਉਦੋਂ ਕੀਤੀ ਹੈ ਅਤੇ ਨਾ ਆਮ ਪਾਰਟੀ ਵਾਲਿਆਂ ਨੇ ਹਜੇ ਕੀਤੀ ਹੈ।
1000 ਰੁਪਇਆ ਕਿਹਾ ਸੀ ਇੱਕ ਔਰਤਾਂ ਨੂੰ, ਮਿਲ ਗਿਆ?
ਹਾਂ, ਨਹੀਂ ਮਿਲਿਆ ਹਜੇ, ਕੁਛ ਨਹੀਂ ਮਿਲਿਆ ਗਾ, ਨਹੀਂ ਮਿਲਿਆ।
ਆਮ ਆਦਮੀ ਪਾਰਟੀ ਦੇ ਦੂ ਲੱਗਦਾ 1000 ਰੁਪਇਆ?
ਲਾਰਾ ਜਿਹਾ ਲਾਈ ਜਾਂਦੇ ਕਾਹਦਾ, ਵੇਖੋ ਜੇ ਦੇ ਦੇਣ ਤਾਂ ਚੰਗਾ, ਜੇ ਬੁੜੀਆਂ ਤਾਂ ਬਹੁਤ ਵਿਚਾਰੀਆਂ ਆਂਦੀਆਂ ਵੀ ਆ ਜੇ 1000 ਰੁਪਈਆ ਅਤੇ ਚੁੱਲ੍ਹੇ ਦਾ ਕੰਮ ਚੱਲ ਜੇ।
ਹਾਂ, ਚੱਲੇ ਦਾ ਕੰਮ ਚੱਲ ਜੇ।
ਹਾਂ ਵੀ ਚਲੋ।
ਦਿੰਦੇ ਕਾਹਤੋਂ ਨਹੀਂ? ਲਾਰਾ ਤਾਂ ਲਾਇਆ।
ਕੀ ਪਤਾ ਹੁਣ ਕੀ ਗੱਲ ਹੈ, ਕੀ ਅੜਚਨ ਕੀ ਪਈ ਖੜੀ ਹੈ।
ਵੋਟਾਂ ਵੇਲੇ ਆ ਕੇ ਤੇ ਕਹਿ ਦੇਣ ਉਦੋਂ ਉਦੋਂ ਦੇਵਾਂਗੇ।
ਚਲੋ ਜੇ ਵੋਟਾਂ ਆ ਗਈਆਂ ਖਬਰਾਂ ਉਦੋਂ ਦੇ ਹੀ ਦੇਣ।
ਜੇ ਉਦੋਂ ਦੇ ਤਾਂ ਪਾ ਦੇਣਗੇ ਲੋਕ।
ਜੇ ਉਹ ਗਿਆ ਹਜ਼ਾਰ ਹਜ਼ਾਰ ਦਿੱਤਾ ਤਾਂ ਉਹਨਾਂ ਨੇ, ਫਿਰ ਤਾਂ ਵੋਟਾਂ ਦੇਣਗੇ ਅਗਲੇ ਆਖਣਗੇ।
ਇਹ ਨਾ ਨਾ ਹੋਵੇ ਹਜ਼ਾਰ ਹਜ਼ਾਰ ਦੇ ਕੇ ਕੇਰਾ ਮੁੜ ਕੇ ਦੇਣ ਨਾ।
ਨਹੀਂ ਨਹੀਂ ਦੇਣਗੇ, ਕਿਉਂ ਨਾ ਦੇਣਗੇ।
ਪਹਿਲਾਂ ਵੀ 92 ਚ ਐਮਐਲਏ ਜਿਤਾ ਕੇ ਸਰਕਾਰ ਬਣਾ ਕੇ ਲਾਰਾ ਲਾਤਾ ਤੁਹਾਨੂੰ।
ਹਾਂ, ਲਾਰਾ ਤਾਂ ਲਾਤਾ ਸੀਗਾ ਇਹਨਾਂ ਨੇ ਸਾਰਾ।
ਹਾਂ, ਹੁਣ ਫਿਰ ਆ ਜਾਣਗੇ ਝਾਂਸੀ 'ਚ ਲੋਕ?
ਹਾਂ, ਆ ਸਕਦੇ ਜੇ ਆ ਕੇ ਤਾਂ।
ਠੀਕ ਹੈ।
ਹਾਂ,
ਕੀ ਸੁਝਾਅ ਦੇਣਾ ਚਾਹਵੇਂਗਾ ਸੀਐਮ ਭਗਵੰਤ ਮਾਨ ਨੂੰ ਵੀ ਗਿੱਦੜਬਾਹਾ ਸੀਟ ਜਿੱਤ ਜੀ?
ਜੇ ਜਿੱਤ ਜੇ ਤਾਂ ਚਲੋ ਕਿਸੇ ਦਾ ਗਰੀਬ।
ਨਹੀਂ, ਕਿਵੇਂ ਜਿੱਤੀ ਜਾ ਸਕਦੀ ਹੈ ਸੀਟ ਗਿੱਦੜਬਾਹਾ ਸ਼ੀਟ, ਆਮ ਆਦਮੀ ਪਾਰਟੀ ਕਿਵੇਂ ਜਿੱਤੂ?
ਮੈਂ ਮੈਂ ਤਾਂ ਅਨਪੜ੍ਹ ਹੈਗਾ ਮੈਂ ਵੈਸੇ, ਹਾਂ ਜੀ ਬਾਈ।
ਕੋਈ ਦੱਸ ਦੋ ਵੀ ਆਹ ਗੱਪ ਮਾਰ ਦੇਣ। ਅਨਪੜ੍ਹ। 1000 ਰੁਪਏ ਦੇ ਥਾਂ ਤੇ 1100 ਕਹਿ ਦੋ।
1100 ਦੇ ਦੇਣ, 1200 ਦੇ ਦੇਣ, ਆਪਾਂ ਨੂੰ ਹਾਂ, ਦੇ ਦੇਣ, ਹਾਂ।
ਜਿੱਤ ਜੂ ਉਹਦੇ ਨਾਲ। ਉਹਦੇ ਨਾਲ ਜਿੱਤ ਸਕਦੀ ਹੈ?
ਜਿੱਤ ਸਕਦੀ ਹੈ। ਜੇ ਦੇਣਗੇ ਤਾਂ ਜਿੱਤਣਗੇ, ਆਪੇ ਹੀ ਜਿੱਤਣਗੇ ਉਹ।
ਜਿੱਤ ਜਾਣਗੇ?
ਹਾਂ, ਜਿੱਤ ਜਾਣਗੇ।
ਜੇ 1200 ਕਰਤਾ?
ਹਾਂ।
ਪੱਕਾ?
ਜੇ ਹੁਣ ਆਪਣੀ ਪੈਨਸ਼ਨ 2500 ਕਰ ਦੇਣ ਤਾਂ ਵੀ ਜਿੱਤਣਗੇ, ਜੇ 1200 ਦੇ ਤਾਂ ਵੀ ਜਿੱਤਣਗੇ ਉਹ।
ਹਾਂ। ਹੁਣ ਕੱਲੀ ਇੱਕ ਸੀਟ ਪਿੱਛੇ ਥੋੜ੍ਹਾ 2500 ਪੈਨਸ਼ਨ ਕਰਨ ਲੱਗੀ ਹੈ।
ਵੇਖੋ, ਹੁਣ ਇੱਕ ਹੱਕ ਤਾਂ ਸੀਗਾ ਯਾਰ ਦੇਣ ਦਾ ਉਹਨਾਂ ਦਾ, ਜੇ ਲਾਰਾ ਤਾਂ ਨਾ ਲਾਉਣਾ।
ਦੇਣ ਦਾ। ਠੀਕ ਹੈ।
ਜੇ ਹੁਣ ਤੈਨੂੰ ਮੈਂ ਲਾਰਾ ਲਾਵਾਂ ਕਿਸੇ ਗੱਲ ਦਾ, ਤੂੰ ਆਖਣਗੇ ਦਰਸ਼ਨ ਨਹੀਂ ਯਾਰ ਸਾਨੂੰ ਆਹ ਕੁਛ ਆਖਿਆ ਸੀ, ਤੇ ਜਦੋਂ ਜਿੱਤ ਕੇ ਬਹਿ ਗਏ ਉਹ ਮੁੜ ਕੇ ਕੋਈ ਪੁੱਛਦਾ ਨਹੀਂ ਬਾਤ ਯਾਰ।
ਠੀਕ ਹੈ।